ਸਾਹਿਬ, ਫਰਾਂਸ ਦੇ ਵਿੱਚ ਪੰਜਾਬੀ ਫਸ ਗਏ ਸੀਗੇ ਜੀ, ਹੁਣ ਅਮਰੀਕਾ ਜਾਣਾ ਸੀ। ਇੱਕ ਗੱਲ ਸਾਹਮਣੇ ਆਈ, ਕਹਿੰਦੇ ਜਦੋਂ ਅਮਰੀਕਾ ਦੇ ਬਾਰਡਰ ਤੇ ਪਹੁੰਚਣਾ ਸੀ ਤਾਂ ਉਹ ਉਹਨਾਂ ਨੇ ਕਹਿਣਾ ਸੀ ਵੀ ਅਸੀਂ ਖਾਲਿਸਤਾਨੀ ਹਾਂ।
ਉਹ ਕਹਿੰਦੇ ਕਿ ਉਹਨਾਂ ਨੂੰ ਇੱਕ ਮੁਹਾਰਨੀ ਪੜ੍ਹਾਈ ਸੀ, ਪੰਜਾਬ ਵਾਲਿਆਂ ਨੂੰ ਇਹ ਪੜ੍ਹਾਈ ਸੀ ਕਿ ਜਦੋਂ ਤੁਸੀਂ ਉੱਥੇ ਬਾਰਡਰ ਤੇ ਪਹੁੰਚੋਗੇ ਤਾਂ ਤੁਸੀਂ ਯੂਰਪੀਅਨ ਯੂਨੀਅਨ, ਉੱਥੇ ਇੱਕੋ ਗੱਲ ਕਹਿਣੀ ਹੈ, ਅਸੀਂ ਖਾਲਿਸਤਾਨੀ ਪੱਖੀ ਹਾਂ ਜੀ, ਸਾਨੂੰ ਤਾਂ ਸ਼ਰਨ ਚਾਹੀਦੀ ਹੈ ਤੁਹਾਡੇ ਮੁਲਕ 'ਚ। ਕਹਿੰਦੇ ਆ ਕਿ ਗੁਜਰਾਤ, ਦੁਬਈ ਜਦੋਂ ਇਹ ਗਏ, ਪੁੱਛਗਿੱਛ ਵਿੱਚ ਛਿਆਹਠ ਵਿਅਕਤੀਆਂ ਬਾਰੇ ਆਇਆ, ਪੰਜਾਬੀਆਂ ਨੂੰ ਖਾਲਿਸਤਾਨ ਦੀ, ਯੂਰਪ ਵਾਲਿਆਂ ਨੂੰ, ਗੁਜਰਾਤ ਵਾਲਿਆਂ ਨੂੰ ਹੋਰ ਮੁਹਾਰਨੀ ਪੜ੍ਹਾਈ ਸੀ। ਚੌਦਾਂ ਏਜੰਟ ਇਹਦੇ ਵਿੱਚ ਗ੍ਰਿਫਤਾਰ ਨਾਮਜ਼ਦ ਹੋਏ ਨੇ, ਜਿਨ੍ਹਾਂ ਚੋਂ ਤਿੰਨ ਦਿੱਲੀ ਦੇ ਨੇ ਤੇ ਬਾਕੀ ਗੁਜਰਾਤ ਦੇ ਨੇ ਸਾਰੇ। ਪੈਸਿਆਂ ਡਾਲਰਾਂ ਦੇ ਲਾਲਚ ਵਿੱਚ ਲੋਕ ਕਿਵੇਂ ਆਪਦਾ ਸਿਸਟਮ, ਦੀਨ ਮਾਨ ਸਾਰਾ ਕੁਝ ਛਿੱਕੇ ਤੇ ਟੰਗ ਕੇ ਐ ਵਿਦੇਸ਼ਾਂ ਨੂੰ ਜਾਂਦੇ ਆ, ਜਿਵੇਂ ਉੱਥੇ ਡਾਲਰ ਦਰਖਤ ਦਾ ਨਾਂ ਆ, ਬਸ ਜਾਣਾ ਹੈ, ਲਾਈਨ ਉੱਥੇ ਲੱਗੀ ਹੈ, ਹੈ ਵੀ ਉਹ ਕਈ ਕਿਲੋਮੀਟਰ ਲੰਬੀ, ਬਾਰੀ ਦੀ ਉਡੀਕ ਹੈ ਵੀ ਕਦੋਂ ਆਈ ਤੇ ਮੈਂ ਤੋੜਾਂ।
ਜੀ। ਸਾਹਿਬ, ਫਰਾਂਸ ਦੇ ਵਿੱਚ ਪੰਜਾਬੀ ਫਸ ਗਏ ਸੀਗੇ ਜੀ, ਹੁਣ ਅਮਰੀਕਾ ਜਾਣਾ ਸੀ। ਇੱਕ ਗੱਲ ਸਾਹਮਣੇ ਆਈ, ਕਹਿੰਦੇ ਜਦੋਂ ਅਮਰੀਕਾ ਦੇ ਬਾਰਡਰ ਤੇ ਪਹੁੰਚਣਾ ਸੀ ਤਾਂ ਉਹ ਉਹਨਾਂ ਨੇ ਕਹਿਣਾ ਸੀ ਵੀ ਅਸੀਂ ਖਾਲਿਸਤਾਨੀ ਹਾਂ ਜੀ।
ਇਹ ਨਿਕਾਰਾਗੁਆ ਉਡਾਨ ਦਾ ਮਾਮਲਾ ਹੈ। ਜਿਹੜੀ ਟੀਮ ਪੜਤਾਲ ਕਰ ਰਹੀ ਹੈ, ਏਡੀਜੀਪੀ ਨੇ ਸੀਆਈਡੀ ਦੇ ਰਾਜ ਕੁਮਾਰ ਪਾਂਡਿਅਨ, ਉਹ ਕਹਿੰਦੇ ਕਿ ਉਹਨਾਂ ਨੂੰ ਇੱਕ ਮੁਹਾਰਨੀ ਪੜ੍ਹਾਈ ਸੀ, ਪੰਜਾਬ ਵਾਲਿਆਂ ਨੂੰ ਇਹ ਪੜ੍ਹਾਈ ਸੀ ਕਿ ਜਦੋਂ ਤੁਸੀਂ ਉੱਥੇ ਬਾਰਡਰ ਤੇ ਪਹੁੰਚੋਗੇ ਤਾਂ ਤੁਸੀਂ ਯੂਰਪੀਅਨ ਯੂਨੀਅਨ, ਉੱਥੇ ਇੱਕੋ ਗੱਲ ਕਹਿਣੀ ਹੈ, ਅਸੀਂ ਖਾਲਿਸਤਾਨੀ ਪੱਖੀ ਹਾਂ ਜੀ, ਸਾਨੂੰ ਤਾਂ ਸ਼ਰਨ ਚਾਹੀਦੀ ਹੈ ਤੁਹਾਡੇ ਮੁਲਕ 'ਚ। ਇਹ ਖਾਲਿਸਤਾਨ ਨੂੰ ਕਿਹੜੀਆਂ-ਕਿਹੜੀਆਂ ਚੀਜ਼ਾਂ ਵਾਸਤੇ ਵਰਤਿਆ ਜਾ ਰਿਹਾ ਹੈ। ਕਹਿੰਦੇ ਆ ਕਿ ਗੁਜਰਾਤ, ਦੁਬਈ ਜਦੋਂ ਇਹ ਗਏ, ਪੁੱਛਗਿੱਛ ਵਿੱਚ ਛਿਆਹਠ ਵਿਅਕਤੀਆਂ ਬਾਰੇ ਆਇਆ, ਪੰਜਾਬੀਆਂ ਨੂੰ ਖਾਲਿਸਤਾਨ ਦੀ, ਯੂਰਪ ਵਾਲਿਆਂ ਨੂੰ, ਗੁਜਰਾਤ ਵਾਲਿਆਂ ਨੂੰ ਹੋਰ ਮੁਹਾਰਨੀ ਪੜ੍ਹਾਈ ਸੀ। ਚੌਦਾਂ ਏਜੰਟ ਇਹਦੇ ਵਿੱਚ ਗ੍ਰਿਫਤਾਰ ਨਾਮਜ਼ਦ ਹੋਏ ਨੇ, ਜਿਨ੍ਹਾਂ ਚੋਂ ਤਿੰਨ ਦਿੱਲੀ ਦੇ ਨੇ ਤੇ ਬਾਕੀ ਗੁਜਰਾਤ ਦੇ ਨੇ ਸਾਰੇ।
ਇਸ ਤਰ੍ਹਾਂ ਦੀ ਪਟਕਥਾ ਇਹਨਾਂ ਨੂੰ ਲਿਖ ਕੇ ਦੇਤੀ ਸੀ ਕਿ ਤੁਸੀਂ ਆਹ ਮੁਹਾਰਨੀ ਪੜ੍ਹਨੀ ਹੈ। ਕਹਿੰਦੇ ਆ ਕਿ ਤਿੰਨ WhatsApp chat ਉਹਦੇ ਵੇਰਵੇ ਵੀ ਦੇਖੇ ਜਾ ਰਹੇ ਨੇ। ਸੋ ਇਹ ਜਿਹੜਾ ਕਹਿੰਦੇ ਆ ਤਿੰਨ ਸੌ ਤਿੰਨ ਭਾਰਤੀ ਸੀਗੇ, ਇਹਦੇ ਵਿੱਚ ਪੰਜਾਬ ਦੇ ਬਹੁ ਗਿਣਤੀ ਸੀ। ਇਹ ਵੀ ਕਿਹਾ ਗਿਆ ਕਿ ਮਨੁੱਖੀ ਤਸਕਰੀ ਦੇ ਦੋਸ਼ ਹੇਠ ਚੌਦਾਂ ਤੇ ਮਾਮਲਾ ਦਰਜ ਹੋ ਗਿਆ। ਇਹ 'ਚ ਅਜੇ ਵੱਡੇ ਵੱਡੇ ਸ਼ਾਮਲ ਆ, ਅੱਗੇ ਕੀ ਹੋਣਾ ਕੀ ਨਹੀਂ ਹੋਣਾ ਸਮਾਂ ਦੱਸੇਗਾ। ਪਰ ਤੁਸੀਂ ਦੇਖੋ ਕਿ ਪੈਸਿਆਂ ਡਾਲਰਾਂ ਦੇ ਲਾਲਚ ਵਿੱਚ ਲੋਕ ਕਿਵੇਂ ਆਪਦਾ ਸਿਸਟਮ, ਦੀਨ ਮਾਨ ਸਾਰਾ ਕੁਝ ਛਿੱਕੇ ਤੇ ਟੰਗ ਕੇ ਐ ਵਿਦੇਸ਼ਾਂ ਨੂੰ ਜਾਂਦੇ ਆ, ਜਿਵੇਂ ਉੱਥੇ ਡਾਲਰ ਦਰਖਤ ਦਾ ਨਾਂ ਆ ਬਸ ਜਾਣਾ ਹੈ, ਲਾਈਨ ਉੱਥੇ ਲੱਗੀ ਹੈ, ਹੈ ਵੀ ਉਹ ਕਈ ਕਿਲੋਮੀਟਰ ਲੰਬੀ, ਬਾਰੀ ਦੀ ਉਡੀਕ ਹੈ ਵੀ ਕਦੋਂ ਆਈ ਤੇ ਮੈਂ ਤੋੜਾਂ ਤੇ ਵਾਪਸ ਪਰਤ ਆਵਾਂ।
ਜੀ।
ਇਹ ਜੇ ਡਾਲਰ ਨੇ, ਇਹਨਾਂ ਦੀ ਚੱਕਾ ਚੌਂਧ ਨੇ ਰਿਸ਼ਤੇ ਵੀ ਖਰਾਬ ਕਰਤੇ। ਸਾਡੇ ਧਿਆਨ 'ਚ ਇਹੋ ਜਿਹਾ ਕੁਝ ਵੀ ਆਇਆ ਕਿ ਭੈਣ ਭਰਾ ਪਤੀ ਪਤਨੀ ਬਣ ਕੇ ਤੁਰ ਪੈਂਦੇ ਨੇ। ਕਈ ਹੋਰ ਰਿਸ਼ਤੇ ਜਿਹੜੇ ਬਹੁਤ ਪਵਿੱਤਰ ਰਿਸ਼ਤੇ ਨੇ, ਉਹਨਾਂ ਦੇ ਵਿੱਚ ਵੀ ਤੁਰ ਪੈਂਦੇ ਨੇ। ਸੋ ਇਹ ਮਾਮਲੇ ਬਹੁਤ ਗੰਭੀਰਤਾ ਵਾਲੇ ਨੇ। ਇਹਨਾਂ ਦੀ ਗੰਭੀਰਤਾ ਨੂੰ ਦੇਖਦੇ ਹੋਏ ਇਹਦੇ ਤੇ ਬਕਾਇਦਾ ਜਿਹੜੇ ਜਿਹੜੇ ਵੀ ਦੋਸ਼ੀ ਨੇ, ਕਾਨੂੰਨ ਮੁਤਾਬਕ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਕਿ ਲੋਕਾਂ ਨੂੰ ਜਿਹੜਾ ਹੈਗਾ ਇਸ ਤਰ੍ਹਾਂ ਨਾ ਠੱਗਿਆ ਜਾਵੇ, ਧੋਖਾ ਨਾ ਕੀਤਾ ਜਾਵੇ। ਔਰ ਕਹਿੰਦੇ ਆ ਕਿ ਇਹਦੇ ਵਿੱਚ ਬਹੁਤ ਵੱਡੇ ਪੱਧਰ ਦੇ ਉੱਤੇ ਜਿਹੜਾ ਇਹ ਸ਼ਮੂਲੀਅਤ ਆ ਨਾ, ਉਹਨੂੰ ਲੈ ਕੇ ਹੋਰ ਵਧੇਰੇ ਸਖਤੀ ਦੇ ਨਾਲ ਕੰਮ ਕੀਤਾ ਜਾਵੇ। ਸੋ ਜਾਂਚ ਏਜੰਸੀਆਂ ਕੰਮ ਕਰ ਰਹੀਆਂ ਨੇ, ਉਹਨਾਂ ਨੇ ਮੁੱਢਲੇ ਤੌਰ ਦੇ ਉੱਤੇ ਇਹ ਜਿਹੜੇ ਤੱਥ ਆਪਾਂ ਅੱਗੇ ਰੱਖਿਆ, ਇਹ ਸਾਹਮਣੇ ਲਿਆਂਦੇ ਨੇ।
ਜੀ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ।
ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।